ਅੱਜ ਮੈਨੂੰ ਬੜੇ ਕਹਿਣਗੇ, ਅੱਜ ਸਾਡੇ ਨੌਜਵਾਨਾਂ ਨੂੰ ਵੇਖੋ, ਗੁਰੂ ਗੋਬਿੰਦ ਸਿੰਘ ਨੇ ਚਾਰ ਪੁੱਤਰ ਵਾਰੇ, ਪਰਿਵਾਰ ਵਾਰਿਆ, ਬੱਚੇ ਵਾਰੇ, ਕੰਡਿਆਂ ਤੇ ਪਏ, ਸਭ ਕੁਝ ਲੁਟਾਇਆ। ਉਹਨਾਂ ਦੇ ਉਹਨਾਂ ਦੀ ਉੱਮਤ ਨੂੰ, ਭਾਵ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ, ਗੁਰੂ ਗੋਬਿੰਦ ਸਿੰਘ ਦੀ ਕੌਮ ਨੂੰ ਅੱਜ ਕੱਲ ਕਈ ਗਾਉਣ ਵਾਲੇ ਕਬਰਾਂ ਨਾਲ ਜੋੜ ਰਹੇ ਨੇ ਤੇ ਦੁੱਖ ਤੇ ਲੱਗਦਾ ਹੀ ਹੈ ਨਾ ਵੇਖ ਕੇ। ਵੇਖੋ ਜੀ, ਬੱਚੇ ਤੇ ਗੁਰੂ ਗੋਬਿੰਦ ਸਿੰਘ ਦੇ ਆ, ਪੁੱਤ ਕਲਗੀਧਰ ਨੇ ਵਾਰੇ, ਤੇ ਇਹ ਗਾਉਣ ਵਾਲੇ ਆਪ ਝਾਂਜਰ ਬੰਨ੍ਹ ਕੇ ਨੱਚਣਗੇ ਤੇ ਉੱਥੇ ਜਾ ਕੇ ਤੇ ਸਾਡੇ ਯੂਥ, ਪੜ੍ਹੇ ਲਿਖੇ ਬੱਚੇ, ਕਾਲਜਾਂ 'ਚ ਪੜ੍ਹਨ ਵਾਲੇ ਬੱਚੇ, ਇਹ ਸਾਰੇ ਫਿਰ ਮਸਤਾਂ ਦੀ ਜੈ ਮਸਤਾਂ ਦੀ ਜੈ ਕਰਦੇ ਫਿਰਦੇ ਨੇ। ਤੇ ਦੁੱਖ ਤੇ ਲੱਗੇਗਾ ਹੀ ਵੀ ਬੱਚੇ ਗੁਰੂ ਗੋਬਿੰਦ ਸਿੰਘ ਦੇ ਆ, ਓਏ ਤੁਸੀਂ ਕਿੱਧਰ ਲਈ ਜਾਂਦੇ ਹੋ ਇਹਨਾਂ ਨੂੰ? ਜਿਹੜੀਆਂ ਕਬਰਾਂ ਤੋਂ, ਮੜੀਆਂ ਮਸਾਣੀਆਂ ਤੋਂ ਸਾਡੇ ਗੁਰੂ ਜੀ ਨੇ ਰੋਕਿਆ, ਤੁਸੀਂ ਸਾਡੇ ਬੱਚਿਆਂ ਨੂੰ ਉੱਥੇ ਲਈ ਜਾਂਦੇ ਹੋ। ਦੁੱਖ ਤੇ ਲੱਗੇਗਾ, ਸਾਡੇ ਭਰਾ ਗਲਤ ਰਸਤੇ ਪੈ ਰਹੇ ਆ, ਗਲਤ ਕਰ ਰਹੇ ਆ। ਹੁਣ ਕਈ ਬੰਦੇ ਮਨ 'ਚ ਸੋਚਣਗੇ ਵੀ ਇਹ ਮਸਤਾਂ ਨੂੰ ਕਾਹਤੋਂ ਕਹਿੰਦੇ ਆ। ਧਿਆਨ ਨਾਲ ਸੁਣਿਓ ਗੱਲ, ਹੁਣ ਗੱਲ ਦੋ ਮਿੰਟ ਸੁਣ ਲਿਓ। ਮਸਤਾਂ ਨੂੰ ਕਿਉਂ ਕਹਿੰਦੇ ਆ? ਕਿਉਂਕਿ ਵੇਖੋ, ਜਿਹੜੇ ਬੰਦੇ ਨੇ ਰੱਬ ਪ੍ਰਗਟ ਕਰ ਲਿਆ ਨਾ ਸਰੀਰ ਚੋਂ, ਰੱਬ ਜਿਹੜੇ ਬੰਦੇ ਨੇ ਸਰੀਰ ਚੋਂ ਪ੍ਰਗਟ ਕਰ ਲਿਆ ਹੈ, ਉਹ ਸਰੀਰ ਵਿੱਚ ਕਦੇ ਵੀ ਸ਼ਰਾਬ ਨਹੀਂ ਭੇਜ ਸਕਦਾ, ਕਿਉਂਕਿ ਉਹਨੂੰ ਉਹਦਾ ਸਰੀਰ ਤੇ ਮੰਦਰ ਬਣ ਜਾਂਦਾ ਹੈ, ਧਰਮ ਸਥਾਨ ਬਣ ਜਾਂਦਾ ਹੈ, ਹਰੀ ਦਾ ਮੰਦਰ ਉਹਦਾ ਸਰੀਰ ਬਣ ਜਾਂਦਾ ਹੈ। ਉਹ ਜਿਹੜੇ ਬੰਦੇ ਨੇ ਪਰਮਾਤਮਾ ਅੰਦਰ ਸਰੀਰ 'ਚ ਵੇਖ ਲਿਆ, ਉਹ ਸਰੀਰ ਵਿੱਚ ਸਿਗਰਟ ਦਾ ਧੂੰਆਂ ਕਿਵੇਂ ਘੱਲੇਗਾ? ਉਹ ਸਰੀਰ ਵਿੱਚ ਸ਼ਰਾਬ ਕਿਵੇਂ ਘੱਲੇਗਾ? ਇਹਦਾ ਮਤਲਬ ਇਹ ਹੈ ਉਹਨੇ ਅਜੇ ਰੱਬ ਸਰੀਰ 'ਚ ਵੇਖਿਆ ਨਹੀਂ। ਜਿਹੜੇ ਬੰਦੇ ਨੂੰ ਨਾਮ ਦੀ ਮਸਤੀ ਚੜ੍ਹੀ ਹੋਏਗੀ, ਉਹਨੂੰ ਸ਼ਰਾਬ ਦੀ ਮਸਤੀ ਦੀ ਅਜੇ ਲੋੜ ਹੈ? ਉਹਨੂੰ ਸਿਗਰਟ ਦੀ ਲੋੜ ਹੈ? ਉਹਨੂੰ ਧੂੰਏਂ ਦੀ ਲੋੜ ਹੈ ਅਜੇ? ਤੇ ਸਾਡੇ ਬੱਚਿਆਂ ਨੂੰ ਮਸਤਾਂ ਦੀ ਜੈ, ਸਾਡੇ ਵਾਲੇ ਵਿਚਾਰੇ ਪੜ੍ਹੇ ਲਿਖੇ ਕਾਲਜਾਂ ਦੇ ਬੱਚੇ ਇਹਨਾਂ ਦੇ ਗਾਣੇ ਗੂਣੇ ਸੁਣ ਕੇ ਇਹ ਵੀ ਕਹਿਣਗੇ ਆਪਾਂ ਵੀ ਉੱਥੇ ਚੱਲੀਏ ਜੀ, ਕਬਰ ਤੇ ਮੱਥਾ ਟੇਕੀਏ, ਬਾਬਿਆਂ ਦੀ ਜੈ, ਮਸਤਾਂ ਤੋਂ ਕੁਝ ਨਾ ਕੁਝ ਲੈ ਕੇ ਆਈਏ। ਫਿਰ ਕਈ ਇੱਕ ਬੱਚਾ ਮੇਰੇ ਨਾਲ ਗੱਲ ਕਰਦਾ, ਕਹਿੰਦਾ ਜੀ ਮਸਤ ਉਹ ਵੇਖੋ ਜੀ ਮਸਤ ਤੇ ਹੈ ਹੀ ਨੇ, ਖਾਣ ਦਾ ਪਤਾ ਨਹੀਂ, ਜਿੱਥੇ ਕੋਈ ਚੀਜ਼ ਪਈ ਹੈ ਕੱਪੜੇ ਲੀੜੇ ਲਾਹ ਤੇ ਕੋਈ ਪਤਾ ਹੀ ਨਹੀਂ, ਨੰਗੇ ਹੋਏ ਫਿਰਦੇ ਆ। ਮੈਂ ਕਿਹਾ ਇਦਾਂ ਦੇ ਮਸਤ ਤੇ ਫਿਰ ਇੱਕ ਪਿੰਡ 'ਚ ਹੀ ਦੋ ਚਾਰ ਲੱਭ ਜਾਣਗੇ। ਕਈ ਬੱਚੇ ਇਦਾਂ ਦੇ ਹੈ ਆ ਜਿਹੜੇ ਵਿਚਾਰੇ ਮੰਜੇ ਤੇ ਪਏ ਆ, ਨਾ ਖਾਣ ਦਾ ਪਤਾ ਹੈ ਨਾ ਪੀਣ ਦਾ ਪਤਾ ਹੈ, ਵਿਚਾਰੇ ਉੱਥੇ ਹੀ ਕਿਰਿਆ ਵੀ ਕਰੀ ਜਾਂਦੇ ਆ, ਉੱਥੇ ਉਹ ਰੋਟੀ ਵੀ ਖਾਈ ਜਾਂਦੇ ਆ। ਇਦਾਂ ਦੇ ਮਸਤ ਤੇ ਪਿੰਡਾਂ 'ਚ ਹੀ ਬਹੁਤ ਨੇ। ਜੇ ਤੇਰੀ ਬਹੁਤੀ ਸ਼ਰਧਾ ਫਿਰ ਉਹਨਾਂ ਨੂੰ ਹੀ ਮੱਥਾ ਟੇਕ ਲਿਆ ਕਰਨਾ, ਮਾੜੀ ਨਾ ਚੰਗੀ, ਉਹ ਵੀ ਤੇ ਸਾਧ ਹੀ ਨੇ। ਹਰੇਕ ਪਿੰਡ 'ਚ ਹੀ ਪਏ ਇਦਾਂ ਦੇ ਬੱਚੇ, ਨਾ ਵਿਚਾਰੇ ਜਿਉਂਦਿਆਂ 'ਚ ਨਾ ਮਰਦਿਆਂ 'ਚ, ਸਰੀਰ ਇਦਾਂ ਦੇ ਬੱਚਿਆਂ ਦੇ ਹੈ ਆ। ਜੇ ਤੇਰੀ ਇੰਨੀ ਸ਼ਰਧਾ ਹੈ ਤੇ ਉਹਨਾਂ ਨੂੰ ਮੱਥਾ ਟੇਕ ਫਿਰ। ਤੇ ਇੱਕ ਗੱਲ ਹੋਰ ਸੁਣੋ, ਸਾਡੇ ਕਲਗੀਧਰ ਦਸਤਾਰ ਸਜਾਉਂਦੇ ਸੀ, ਬੋਲੋ ਸਜਾਉਂਦੇ ਸੀ ਨਾ, ਬਸਤਰ ਪਾਉਂਦੇ ਸੀ, ਤੇ ਸਾਨੂੰ ਮਹਾਰਾਜ ਨੇ ਕੀ ਆਖਿਆ ਸਾਰਿਆਂ ਆਪਣੇ ਆਪਾਂ ਸਿੱਖਾਂ ਨੂੰ? ਖਾਲਸਾ ਮੇਰੋ ਪੁੱਤ ਪਿਓ ਤੇ ਹੀ ਜਾਂਦਾ ਹੈ, ਸਿੱਖ ਗੁਰੂ ਵਰਗੇ ਕੱਪੜੇ ਪਾਉਂਦਾ ਹੈ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗੇ, ਕਿਉਂ ਆਪ ਕਿਉਂ ਲਿਸ਼ਕੇ ਪੁਸ਼ਕੇ ਫਿਰਦੇ ਹੋ? ਫਿਰ ਤੁਸੀਂ ਵੀ ਲਾਹ ਦਿਓ ਕੱਪੜੇ ਜਿਵੇਂ ਉਹ ਲਾਹੀ ਫਿਰਦੇ ਨੰਗੇ ਜੇ, ਤੁਸੀਂ ਵੀ ਹੋ ਜਾਓ, ਫਿਰ ਪੂਰੇ ਤਰ੍ਹਾਂ ਹੀ ਬਣੋ ਚੇਲੇ ਉਹਨਾਂ ਦੇ। ਜਿਹੜੇ ਬੱਚੇ ਅੱਜ ਸਾਡੇ ਜਾਣਗੇ, ਜਿਹੜੇ ਨੌਜਵਾਨ ਸਾਡੇ ਜਾਣਗੇ, ਵੇਖਿਓ ਜਰਾ ਧਿਆਨ ਨਾਲ ਗੱਲ ਸੁਣਿਓ, ਬੱਚੇ ਉਹਦੇ ਮੂੰਹ ਵਿੱਚ ਸਿਗਰਟ ਪਾਈ ਹੈ, ਸ਼ਰਾਬ ਦੀਆਂ ਚੁਸਕੀਆਂ ਪੀਂਦਾ ਹੈ, ਤੇ ਜਿਹੜਾ ਬੰਦਾ ਸਿਗਰਟ ਪੀ ਰਿਹਾ ਹੈ ਤੇ ਸਾਡੇ ਬੱਚੇ ਕਹਿਣਗੇ ਜਦੋਂ ਸਾਡਾ ਬਾਬਾ ਪੀਂਦਾ ਹੈ, ਸਿਗਰਟ ਮਾੜੀ ਨਹੀਂ, ਸਿਗਰਟ ਮਾੜੀ ਨਹੀਂ, ਬਾਬਾ ਪੀ ਰਿਹਾ ਹੈ, ਤੇ ਸਾਡੇ ਬੱਚੇ ਵੀ ਪੀਣਗੇ, ਰੀਸ ਕਰਨਗੇ, ਨਕਲਾਂ ਕਰਨਗੇ। ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਕਬਰਾਂ ਨਾਲ ਜੋੜਨ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਅਮਲੀਆਂ ਨਾਲ ਜੋੜਨ, ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਸ਼ਰਾਬੀਆਂ ਨਾਲ ਜੋੜਨ, ਉੱਥੇ ਜੋੜ ਦੇਣ, ਗਲਤ ਰਸਤੇ ਤੋਰ ਦੇਣ, ਤੇ ਮੇਰੇ ਵਰਗਾ ਬੋਲੇ ਵੀ ਨਾ। ਮੈਨੂੰ ਇਸ ਗੱਲ ਦਾ ਪਤਾ, ਮੇਰੀ ਵਿਰੋਧਤਾ ਇਹ ਕਰਦੇ ਆ ਬਹੁਤ, ਸਾਡੇ ਬੱਚੇ ਵੀ ਕਈ ਨਹੀਂ ਸਮਝਦੇ, ਪਰ ਸਾਡਾ ਫਰਜ਼ ਬਣਦਾ ਇੱਕ ਪ੍ਰਚਾਰਕ ਹੋਣ ਦੇ ਨਾਤੇ ਵੀ ਸਹੀ ਗੱਲ ਦੱਸੀ ਜਾਵੇ। ਓਏ ਗੁਰੂ ਦੇ ਆ ਸਿੱਖਾ, ਤੈਨੂੰ ਪਤਾ ਹੈ ਬਾਬਾ ਦੀਪ ਸਿੰਘ ਕੌਣ ਸੀ? ਤੈਨੂੰ ਪਤਾ ਹੈ ਬਾਬਾ ਬੰਦਾ ਸਿੰਘ ਬਹਾਦਰ ਕੌਣ ਸੀ? ਤੈਨੂੰ ਪਤਾ ਹੈ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਕੌਣ ਸੀ? ਇਹਨਾਂ ਸਿੰਘਾਂ ਦਾ ਇਤਿਹਾਸ ਸਾਨੂੰ ਯਾਦ ਹੋਣਾ ਚਾਹੀਦਾ ਹੈ। ਅਸੀਂ ਮਸਤਾਂ ਦੀ ਜੈ ਤੋਂ ਕੀ ਲੈਣਾ ਹੈ? ਇਹਨਾਂ ਦੀ ਦੇਣ ਕੀ ਹੈ? ਇਹਨਾਂ ਨੇ ਕਿਹੜੇ ਪੁੱਤ ਮਰਵਾਏ ਨੇ, ਕਿਹੜਾ ਸ਼ਹੀਦ ਕਰਵਾਏ ਆ, ਕਿਹੜਾ ਘਰ ਬਾਰ ਲੁਟਾਇਆ ਹੈ, ਕਿੰਨੇ ਖੋਪਰੀ ਲੁਹਾਈ ਹੈ? ਉਹ ਉੱਥੇ ਬੈਠੇ ਆ, ਵਿੱਚ ਹੀ ਸਿਗਰਟ ਪੀ ਵੀ ਜਾਂਦੇ ਆ, ਵਿੱਚ ਹੀ ਉੱਥੇ ਲੰਮੇ ਪਏ ਆ, ਲੇਟੇ ਪਏ ਆ, ਕੱਪੜੇ ਲਾਹ ਤੇ ਕਦੇ ਪਾ ਲਏ। ਅੱਛਾ, ਇਹਨਾਂ ਮਸਤਾਂ ਨੂੰ ਇਹ ਜ਼ਰੂਰ ਪਤਾ ਹੈ ਵੀ ਆ ਗਾਉਣ ਵਾਲਾ ਮੇਰੇ ਗੀਤ ਗਾਉਂਦਾ ਹੈ, ਇਹਦੇ ਤੋਂ ਮੈਂ ਬੋਰੀ ਨੋਟਾਂ ਦੀ ਸਿੱਟਣੀ ਆ। ਆਖੋ ਸਤਨਾਮ, ਗੱਜ ਕੇ ਆਖੋ ਸਤਨਾਮ। ਇਹਨਾਂ ਨੂੰ ਇਸ ਗੱਲ ਦਾ ਪਤਾ ਹੈ, ਇੰਨੀ ਅਕਲ ਹੈ ਵੀ ਬੋਰੀ ਨੋਟਾਂ ਦੀ ਸਿੱਟਣੀ ਹੈ। ਨੋਟਾਂ ਦੀ ਬੋਰੀ ਸੁੱਟਣੀ ਸੀ, ਸੁੱਟਦਾ ਜਾ ਕੇ ਝੁੱਗੀਆਂ 'ਚ ਜਿੱਥੇ ਗਰੀਬ ਮੰਗਦੇ ਫਿਰਦੇ ਨੇ। ਭਰਿਆਂ ਨੂੰ ਭਰਦੀ ਦੁਨੀਆ, ਭਰਿਆਂ ਨੂੰ ਭਰਦੇ ਬਥੇਰੇ ਆ, ਸੁੱਟ ਉਹਨਾਂ ਤੇ ਜਿਨ੍ਹਾਂ ਨੂੰ ਲੋੜ ਹੈ, ਚੱਕ ਕੇ ਬੋਰੀ ਨੋਟਾਂ ਦੀ ਭਰ ਤੇ ਲੈ ਜਾ ਉਹਨਾਂ ਗਰੀਬਾਂ ਨੂੰ ਵੰਡ ਕੇ ਆ। ਆ ਚੱਕ ਦੱਥੀ, ਆ ਚੱਕ ਦੱਥੀ, ਆ ਚੱਕ ਦੱਥੀ। ਆ ਕਾਰ ਸੇਵਾ ਵਾਲੇ ਲੰਗਰ ਲਾਉਂਦੇ ਨੇ, ਲਾਓ ਲੰਗਰ ਜੇ ਦਿਲ ਕਰਦਾ ਹੈ, ਇੰਨੀ ਮਾਇਆ ਹੈ ਭਰਿਆਂ ਨੂੰ। ਕਿਉਂਕਿ ਜਿਹੜਾ ਬੰਦਾ ਮੇਰੇ ਗੁਣ ਗਾ ਰਿਹਾ ਹੈ, ਉਹਦੇ ਤੋਂ ਮੈਂ ਨੋਟਾਂ ਦੀ ਬੋਰੀ ਜਦੋਂ ਵਾਰਾਂਗਾ, ਉਹ ਤੇ ਫਿਰ ਮੇਰੀ ਜੈ ਹੀ ਕਰੇਗਾ, ਉਹ ਤੇ ਮੇਰੀ ਬੱਲੇ ਬੱਲੇ ਕਰੇਗਾ ਹੀ, ਫਿਰ ਮੇਰੀ ਜੈ ਜੈਕਾਰ ਤੇ ਉਹਨੇ ਕਰਨੀ ਹੋਈ ਹੈ। ਮੈਂ ਪੰਜ ਲੱਖ ਦੇ ਦਿਆਂਗਾ, ਮੇਰੀ ਜੈ ਜੈ ਕਰੀ ਜਾਣਗੇ। ਪਰ ਸੋਚਣਾ ਸਾਨੂੰ ਪੈਣਾ ਨੌਜਵਾਨਾਂ ਬੱਚਿਆਂ ਨੂੰ। ਮੈਂ ਸਿੱਖ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਾਂਗਾ, ਯਾਦ ਰੱਖੋ ਆਪਣਾ ਇਤਿਹਾਸ। ਅਸੀਂ ਬਾਬਾ ਦੀਪ ਸਿੰਘ ਦੇ ਵਾਰਸ ਹਾਂ, ਅਸੀਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਵਾਰਸ ਹਾਂ। ਸਾਡੇ ਉਹ ਬਾਬੇ ਆ ਮਸਤ ਸੀ, ਜਿਹੜੇ ਮਸਤ ਸੀ ਨਾਮ ਨਾਲ, ਲੋੜ ਪੈਣ ਤੇ ਖੰਡੇ ਵੀ ਚਲਾਉਂਦੇ ਸੀ, ਲੋੜ ਪੈਣ ਤੇ ਜੂਝਦੇ ਵੀ ਸੀ, ਲੋੜ ਪੈਣ ਤੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਵੀ ਬਚਾਉਂਦੇ ਸੀ। ਮੈਨੂੰ ਇੱਕ ਬੱਚੇ ਨੇ ਮੋਬਾਈਲ 'ਚ ਸੁਣਾਇਆ, ਕਹਿੰਦੇ ਬਾਬਾ ਜੀ ਵੇਖਿਓ ਗਾਉਣ ਵਾਲਾ ਕੀ ਕਹਿੰਦਾ। ਉਹ ਕਹਿੰਦਾ ਉਹ ਬੱਚਿਓ ਇਹ ਬੂਟੀ ਮਸਤਾਂ ਲਈ ਬਣੀ ਹੈ, ਤੁਸੀਂ ਨਾ ਪੀਓ, ਸ਼ਰਾਬ ਪੀ ਰਹੇ ਨੇ। ਮੈਂ ਕਿਹਾ ਮਸਤਾਂ ਨੂੰ ਸਭ ਮਾਫੀਆਂ ਨੇ, ਸ਼ਰਾਬ ਪੀਓ ਤਾਂ ਵੀ ਮਾਫ ਹੈ, ਬੀੜੀ ਪੀਓ ਤਾਂ ਵੀ ਮਾਫ ਹੈ, ਬਲਾਤਕਾਰ ਕਰੀ ਜੋ ਤਾਂ ਵੀ ਮਾਫ ਹੈ, ਇਹਨਾਂ ਨੂੰ ਮਾਫੀਆਂ ਨੇ ਸਾਰੀਆਂ। ਦੂਜਿਆਂ ਲੋਕਾਂ ਨੂੰ ਪਾਪ ਲੱਗਦੇ ਆ, ਦੁਨੀਆ ਨੂੰ ਪਾਪ ਲੱਗਦੇ ਆ, ਇਹਨਾਂ ਨੂੰ ਸਭ ਮਾਫੀਆਂ ਨੇ। ਇਸ ਕਰਕੇ ਸਾਨੂੰ ਇਹ ਜਾਗਣਾ ਪੈਣਾ, ਸਮਝਣਾ ਪੈਣਾ। ਕੁਝ ਵੀ ਸੁਣਨਾ ਹੈ ਪਹਿਲਾਂ ਵਿਚਾਰ ਕਰ ਲਓ ਵੀ ਇਹਦਾ ਮਤਲਬ ਕੀ ਨਿਕਲੇਗਾ। ਵੇਖੋ ਕੋਈ ਬੰਦਾ ਜਿੱਧਰ ਮਰਜ਼ੀ ਜੋੜੇ, ਪਰ ਸਾਡੇ ਭਰਾਵਾਂ ਨੂੰ ਉਹ ਮਨੋਰੰਜਨ ਕਰ ਲਵੇ, ਹਸਾ ਲਵੇ, ਨਚਾ ਲਵੇ, ਪਰ ਉਹ ਸਾਡੇ ਭਰਾਵਾਂ ਨੂੰ ਗਲਤ ਉਪਦੇਸ਼ ਦੇ।